ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਨੇੜਲੇ ਪਿੰਡ ਬਦੀਨਪੁਰ ਦੇ ਸ਼ਹੀਦ ਪਰਮਿੰਦਰ ਸਿੰਘ, ਜਿਹੜੇ ਕਿ ਬੀਤੇ ਦਿਨੀ ਜੰਮੂ ਕਸ਼ਮੀਰ ਦੇ ਕੁਲਗਾਮ ਜ਼ਿਲ੍ਹੇ ਵਿੱਚ ਅਖਲ ਜੰਗਲ ਵਿੱਚ ਅੱਤਵਾਦੀਆਂ ਨਾਲ ਮੁੱਠਭੇੜ ਦੌਰਾਨ ਸ਼ਹੀਦ ਹੋ ਗਏ ਸੀ। ਅੱਜ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸੰਸਦ Dr. Amar Singh ਅਤੇ ਸਾਬਕਾ ਖੇਤੀਬਾੜੀ ਮੰਤਰੀ ਪੰਜਾਬ ਕਾਕਾ ਰਣਦੀਪ ਸਿੰਘ ਨਾਭਾ ਪਿੰਡ ਬਦੀਨਪੁਰ ਪੁੱਜੇ। ਇਸ ਮੌਕੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ।
ਨਹੀਂ, ਕੀ ਕਹਿਣਾ, ਦੇਖੋ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਹਰਮਿੰਦਰ ਸਿੰਘ ਇਸ ਪਿੰਡ ਦੇ ਸਨ ਤੇ ਔਰ ਬਹੁਤ ਸ਼ਹੀਦ ਹੋਏ ਨੇ। ਅਸੀਂ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਨ ਆਏ ਸੀ ਔਰ ਇਹ ਵੀ ਉਹਨਾਂ ਨੂੰ ਕਹਿਣ ਆਏ ਸੀ ਕਿ ਭਾਈ ਤੁਹਾਡੇ ਨਾਲ ਹਰ ਘੜੀ ਅਸੀਂ ਖੜੇ ਹਾਂ ਔਰ ਜਿੱਥੇ ਕਿਤੇ ਵੀ ਪਰਿਵਾਰ ਨੂੰ ਕਿਸੇ ਚੀਜ਼ ਦੀ ਵੀ ਕੋਈ ਸਮੱਸਿਆ ਦਿੱਕਤ ਹੋਊਗੀ, ਮੈਂ ਚਾਹੇ ਕੇਂਦਰ ਸਰਕਾਰ ਤੋਂ ਕੁਝ ਕਰਾਉਣਾ ਹੋਵੇ ਚਾਹੇ ਪੰਜਾਬ ਸਰਕਾਰ ਤੋਂ, ਸਭ ਕੁਝ ਅਸੀਂ ਪਰਿਵਾਰ ਦੀ ਮਦਦ ਲਈ ਕਰਵਾ ਕੇ ਦਿਆਂਗੇ।
ਐਮਪੀ ਸਾਹਿਬ ਦੇ ਨਾਲ ਅਸੀਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਪਿੰਡ ਬਦੀਨਪੁਰ ਸਾਡੇ ਸ਼ਹੀਦ ਹਰਮਿੰਦਰ ਸਿੰਘ, ਜਿਨ੍ਹਾਂ ਨੇ ਇਕੱਲੇ ਸਾਡੇ ਪੰਜਾਬ ਦਾ ਨਾਮ ਨਹੀਂ ਔਰ ਸਾਡੇ ਹਲਕੇ ਦਾ ਨਾਮ ਨਹੀਂ, ਸਾਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਆਪਣੀ ਸ਼ਹਾਦਤ ਦੇ ਕੇ, ਉਹਨਾਂ ਦੇ ਪਰਿਵਾਰ ਦੇ ਨਾਲ ਸਮੁੱਚੀ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅੱਜ ਸ਼ਾਮਿਲ ਹੁੰਦੇ ਹੋਏ ਦੁੱਖ ਦਾ ਪ੍ਰਗਟਾਵਾ ਕਰਨ ਆਈ ਹੈ। ਔਰ ਅੱਜ ਮਨ ਸਾਰਾ ਪਰਿਵਾਰ ਦਾ ਉਹਨਾਂ ਦਾ ਭਰਿਆ ਹੋਇਆ ਹੈ, ਕਿਉਂਕਿ ਜ਼ਿੰਦਗੀ 'ਚ ਇਹਨਾਂ ਨੇ ਬਹੁਤ ਔਕੜਾਂ ਸਹਿ ਕੇ ਔਰ ਇਸ ਪੈਗਾਮ ਤੇ ਪਹੁੰਚੇ ਸਨ। ਔਰ ਅੱਜ ਇਹ ਵੀ ਦੱਸਿਆ ਉਹਨਾਂ ਨੇ ਇਸ ਮੌਕੇ ਤੇ ਕਿ ਖੁਸ਼ੀ-ਖੁਸ਼ੀ ਨਾਲ ਬਕਾਇਦਾ ਗੋਲੀਆਂ ਬਰਸਾਉਂਦੇ ਹੋਏ ਔਰ ਸ਼ਹਾਦਤ ਦਿੱਤੀ, ਗ੍ਰਨੇਡ ਆ ਕੇ ਵੱਜਿਆ, ਜਿਹਦੇ ਵਿੱਚ ਸਾਡੇ ਪੰਜਾਬ ਦੇ ਦੋ ਨੌਜਵਾਨ ਸਾਥੀ ਸ਼ਹੀਦ ਹੋਏ ਔਰ ਬਕਾਇਦਾ ਦੋ ਹਰਿਆਣੇ ਦੇ ਔਰ ਤਕਰੀਬਨ 10-11 ਫੱਟੜ ਹੋਏ ਹਨਗੇ। ਔਰ ਮੈਂ ਸਮਝਦਾ ਇਹੀ ਅਸੀਂ ਆਪਣੇ ਆਪ ਨੂੰ ਸਿਰ ਉੱਚਾ ਮਹਿਸੂਸ ਕਰਦੇ ਹਾਂ ਔਰ ਜੋ ਵੀ ਪਰਿਵਾਰ ਨੂੰ ਸਹਾਰੇ ਦੇ ਰੂਪ 'ਚ ਅਸੀਂ ਅੱਗੇ ਬਕਾਇਦਾ ਉਹਨਾਂ ਨਾਲ ਖੜ੍ਹ ਕੇ ਉਹਨਾਂ ਦੀ ਮੰਗਾਂ ਪੂਰੀ ਕਰਾਉਣ ਦਾ ਉਪਰਾਲਾ ਕਰਾਂਗੇ। ਔਰ ਪਰਿਵਾਰ ਨੇ ਮੰਗ ਕੀਤੀ ਸੀ, ਜਿੱਥੇ ਸਾਹਮਣੇ ਬਕਾਇਦਾ ਕਮਿਊਨਿਟੀ ਸੈਂਟਰ ਸਾਡੀ ਸਰਕਾਰ ਨੇ ਬਣਾਇਆ ਸੀ, ਉਹਦੇ ਨਾਲ ਇਹਨਾਂ ਦਾ ਪਾਰਕ ਬਣਾ ਕੇ ਉਹਦੀ ਯਾਦਗਾਰ 'ਚ ਯਾਦਗਾਰੀ ਗੇਟ ਲਗਾਇਆ ਜਾਏ। ਔਰ ਕਾਂਗਰਸ ਦੀ ਸਰਕਾਰ ਵੇਲੇ 2002 2007 'ਚ ਅਸੀਂ ਬਕਾਇਦਾ ਸਦਨ 'ਚ ਪਾਸ ਕੀਤਾ ਸੀ ਕਿ ਕੋਈ ਵੀ ਸਾਡਾ ਫੌਜੀ ਭਰਾ ਸ਼ਹੀਦ ਹੁੰਦਾ ਹੈ, ਦੇਸ਼ ਲਈ ਸ਼ਹਾਦਤ ਦਿੰਦਾ ਹੈ, ਤਾਂ ਉਹਦੇ ਲਈ 1 ਕਰੋੜ ਰੁਪਏ ਦਾ ਐਲਾਨ ਸਰਕਾਰ ਨੂੰ ਦੇਣਾ ਪੈਂਦਾ ਹੈ। ਔਰ ਸਰਕਾਰ, ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਇਹ ਜਲਦੀ ਉਪਰਾਲਾ ਕਰੇ ਤਾਂ ਕਿ ਇਸ ਪਰਿਵਾਰ ਨੂੰ, ਚਾਹੇ ਉਹ ਮਾਸੂਮ ਜ਼ਿੰਦਗੀ ਅਸੀਂ ਵਾਪਸ ਨਹੀਂ ਲਿਆ ਸਕਦੇ, ਲੇਕਿਨ ਪਰਿਵਾਰ ਨੂੰ ਸਹਾਰੇ ਦੇ ਰੂਪ 'ਚ ਅਸੀਂ ਸਹਾਰਾ ਬਣ ਸਕੀਏ ਔਰ ਜਿਹੜੀ ਉਹਨਾਂ ਦੀ ਮੰਗਾਂ ਹਨ, ਉਹ ਲੋੜਾਂ ਹਨ, ਪੂਰੀਆਂ ਕਰਨ ਦਾ ਉਪਰਾਲਾ ਕਰ ਸਕੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ।